ਪਾਸੇ ਤਾਂ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਦੂਜੇ ਪਾਸੇ ਇੱਥੇ ਬੀਅਰ ਨੂੰ ਲੈ ਕੇ ਪੰਗਾ ਪੈ ਗਿਆ। ਪੰਗਾ ਇੰਨਾ ਜ਼ਿਆਦਾ ਪੈ ਗਿਆ ਕਿ ਇੱਥੇ ਗੋਲੀਆਂ ਚੱਲ ਪਈਆਂ। ਜੀ ਹਾਂ, ਦੱਸ ਦਈਏ ਕਿ ਮੋਗਾ ਦੇ ਵਿੱਚ ਇੱਕ 27 ਸਾਲਾ ਨੌਜਵਾਨ ਜੋ ਕਿ ਬੀਅਰ ਲੈਣ ਗਿਆ ਤਾਂ ਉਸ ਨੂੰ ਮਹਿੰਗਾ ਪੈ ਗਿਆ, ਜਦੋਂ ਠੇਕੇ ਤੇ ਮੌਜੂਦ ਕੁਝ ਹੋਰ ਨੌਜਵਾਨਾਂ ਦੇ ਨਾਲ ਤਕਰਾਰਬਾਜ਼ੀ ਹੋ ਗਈ ਤਾਂ ਦੇਖਦੇ ਦੇਖਦੇ ਦੂਸਰੇ ਪੱਖ ਨੇ ਗੋਲੀਆਂ ਚਲਾ ਦਿੱਤੀਆਂ ਅਤੇ ਯੁਵਕ ਦੇ ਇਸ ਵਿਅਕਤੀ ਦੇ ਥੱਪੜ ਤੱਕ ਮਾਰੇ। ਇਸ ਦੇ ਬਾਅਦ ਇੱਕ ਵਿਅਕਤੀ ਨੇ ਪਿਸਤੌਲ ਕੱਢ ਕੇ ਬੀਅਰ ਲੈਣ ਗਏ ਨੌਜਵਾਨ ਦੇ ਉੱਤੇ ਗੋਲੀ ਚਲਾ ਦਿੱਤੀ, ਜਿਸ ਦੀ ਕਿ ਮੌਤ ਹੋ ਗਈ ਹੈ ਅਤੇ ਉੱਥੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਨਸਾਫ ਦੀ ਮੰਗ ਕੀਤੀ।
ਰਾਤੀ ਅਸੀਂ ਮੁੰਡੇ ਸੀਗੇ ਚਾਰਿਆਂ ਨੇ ਇਕੱਠੇ ਹੋਏ, ਜਵਾਕ ਸੀਗੇ ਨਾਲ। ਅਸੀਂ ਕਿਹਾ ਵੀ ਰੋਟੀ ਖਾ ਕੇ ਆਉਣੀ ਆ ਮਿੱਸੀ ਬਲਦੇਵ ਦੇ। ਅਸੀਂ ਰੋਟੀ ਖਾਣ ਚਲੇ ਗਏ ਤੇ ਇਹ ਆਪਦਾ ਵੀ ਮੰਨ ਲਓ ਫਨ ਛਾਣ ਵਾਸਤੇ ਬੀਅਰ ਲੈਣ ਚਲਾ ਗਿਆ ਠੇਕੇ ਤੋਂ ਹੀ, ਤੇ ਉੱਥੇ ਆਪਸ ਵਿੱਚ ਵੀ ਮੰਨ ਲਓ ਬਹਿਸ ਬਸਾਈ ਹੋਈ ਜਾਂਦੀ ਸੀਗੀ ਗਰੁੱਪ ਦੀ, ਜਾਂ ਮੰਨ ਲਓ ਵੀ ਆਪਸ ਵਿੱਚ ਉਹ ਕਰੀ ਜਾਂਦੇ ਕੋਈ, ਉਹ ਤਾਂ ਪਤਾ ਨਹੀਂ ਸਾਨੂੰ। ਤੇ ਇਹ ਜਦੋਂ ਗਿਆ ਬੀਅਰ ਲੈਣ ਜੀ, ਇਹਦੇ ਇੱਕ ਨੇ ਲਫੇੜ ਮਾਰਤੀ ਮੁੰਡੇ ਨੇ ਜੀ। ਉਹ ਜਿਹੜਾ ਨਾਲ ਜਵਾਕ ਸੀਗਾ ਉਹ ਭੱਜ ਕੇ ਆਇਆ ਸਾਨੂੰ ਬੁਲਾਉਣ ਵੀ ਉਹਨਾਂ ਨੂੰ ਬੁਲਾ ਲਿਆ, ਮੇਰੇ ਲਫੇੜ ਮਾਰਤੀ ਨਹੀਂ ਅੱਜ। ਤੇ ਉਹਨਾਂ ਨੇ ਕਿਹਾ ਵੀ ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਬਈ, ਉਹਦੇ ਮਾਰਤੀ ਉੱਥੇ ਗੋਲੀ ਜੀ।
ਕਿਹਨਾਂ ਨੇ ਮਾਰੀ ਗੋਲੀ, ਪਤਾ ਕੋਈ ਕੌਣ?
ਉਹ ਮੁੰਡੇ ਨਹੀਂ ਪਤਾ ਜੀ ਕਿਹੜੇ ਆ।
ਕਿੰਨੇ ਲੋਕੀ ਸੀਗੇ?
8 8 7 8 ਜਣੇ ਸੀਗੇ ਜੀ।
ਕਿੱਥੇ ਗੋਲੀ ਕਿੱਥੇ ਮਾਰੀ ਇਹਨਾਂ ਨੇ?
ਇਹ ਬਲਦੇਵ ਦੇ ਜੀ।
ਬਲਦੇਵ ਦੇ ਮਾਰੀ ਕਿ ਠੇਕੇ ਤੇ ਮਾਰੀ ਹੈ?
ਬਲਦੇਵ ਦੇ ਮਾਰੀ ਹੈ ਜੀ। ਉਹ 27 ਕੁ ਸਾਲ ਦੀ ਉਮਰ ਆ ਜੀ। ਉਹ ਕੰਮ ਕਰਿਆਨੇ ਦਾ ਕਰਦੇ ਆ ਜੀ।
ਘਰੇ ਕੌਣ ਕੌਣ ਸੀ?
ਘਰੇ ਉਹਨਾਂ ਦੇ ਸਾਰੇ ਹੀ ਹੁੰਦੇ ਆ ਜੀ, ਮੰਮੀ ਡੈਡੀ।
ਵਿਆਹ ਹੋਇਆ ਸੀਗਾ?
ਨਹੀਂ, ਅਨਮੈਰਿਡ ਸੀਗਾ ਜੀ।
ਮਿੱਸੀਆਂ ਰੋਟੀਆਂ ਖਾ ਕੇ ਆਉਣੇ ਜੀ। ਤੇ ਚਲੋ ਜੀ, ਉਹ ਮੁੰਡੇ ਮੁੰਡੇ ਸੀ, ਕਿਤੇ ਮੇਰਾ ਬੇਟਾ ਕਿਤੇ ਬੀਅਰ ਲੈਣ ਗਿਆ, ਉਹ ਆਪਸ ਵਿੱਚ ਪੰਜ ਛੇ ਬੰਦੇ ਆਪਸ ਵਿੱਚ ਬਹਿਸਬਾਜ਼ੀ ਕਰਦੇ ਸੀ ਤੇ ਕਿਤੇ ਉਹਨੇ ਕਿਹਾ ਉਹਨੇ ਮਾੜੀ ਸਾਈਡ ਤੇ ਹੋਇਓ, ਤੇ ਉਹਨਾਂ ਦੇ ਲੱਫੜ ਮਾਰਤਾ ਮੂੰਹ ਦੇ ਉੱਤੇ ਦੋ ਤਿੰਨ।
ਤੁਹਾਡੇ ਲੜਕੇ?
ਮੇਰੇ ਬੇਟੇ ਦੇ। ਤੇ ਤਦ ਨੂੰ ਨਾਲ ਇੱਕ ਜਵਾਕ ਸੀਗਾ, ਉਹ ਬੁਲਾਉਣ ਗਿਆ ਮੁੰਡਿਆਂ ਨੂੰ ਇਹਨਾਂ ਅੰਦਰ, ਜਿਹੜੇ ਅੰਦਰ ਬੈਠੇ ਰੋਟੀ ਖਾਂਦੇ ਸੀ। ਤੇ ਤਦ ਨੂੰ ਉਹਨਾਂ ਨੇ ਕਹਿੰਦਾ ਦੱਸੀਏ ਤੈਨੂੰ, ਤੇ ਯਕਦਮ ਗੋਲੀ ਮਾਰਤੀ ਜੀ। ਮੁੰਡਾ ਮੇਰਾ ਉੱਥੇ ਹੀ ਡਿੱਗ ਪਿਆ।
ਤੇ ਮਾਰਨ ਵਾਲੇ ਬੰਦੇ ਦੀ ਕੋਈ ਪਛਾਣ ਦੇਖੀ?
ਨਹੀਂ ਜੀ, ਸਾਨੂੰ ਕੋਈ ਜਾਣ ਪਛਾਣ ਹੀ ਹੈ ਨਹੀਂ ਜੀ।
ਅਣਪਛਾਤੇ ਸੀ?
ਹਾਂਜੀ।
ਤੇ ਗੋਲੀ ਮਾਰਨ ਤੋਂ ਬਾਅਦ ਉਹ ਭੱਜ ਗਏ?
ਉਹ ਬਹਿ ਗਏ, ਗੱਡੀ ਗੁੱਡੀ 'ਚ ਬਹਿ ਗਏ ਜੀ।
ਪਤਾ ਲੱਗਾ ਵੀ ਉਹ ਉੱਥੇ ਵੀ ਪੁਲਿਸ ਵਾਲੇ ਨੂੰ ਜਾਂ ਕਿਸੇ ਨੂੰ
ਪੁਲਿਸ ਵਾਲੀ ਗੱਡੀ ਬਾਅਦ 'ਚ ਗਈ ਜੀ। ਜਿਹੜਾ ਮੁੰਡਾ ਨਾਲ ਸੀਗਾ, ਉਹਨੇ ਬਹੁਤ ਗੱਡੀਆਂ ਨੂੰ ਹੱਥ ਵੀ ਦਿੱਤੇ ਵੀ ਰੋਕੋ ਰੋਕੋ, ਇਹਨੂੰ ਲੈ ਕੇ ਚੱਲੀਏ, ਬੰਦੇ ਨੂੰ ਗੋਲੀ ਲੱਗੀ ਆ, ਲੈ ਕੇ ਚੱਲੀਏ। ਕਿਸੇ ਨੇ ਗੱਡੀ ਨਹੀਂ ਰੋਕੀ। ਫਿਰ ਉਹ ਢਾਬੇ ਵਾਲੇ ਤੋਂ ਪਤਾ ਨਹੀਂ ਉਹਨੇ ਫੋਨ ਲਵਾਇਆ, ਕਿੱਥੋਂ ਲਵਾਇਆ, ਫਿਰ ਪੁਲਿਸ ਗਈ, ਫਿਰ ਉਹ ਲੱਦ ਕੇ ਤੇ ਸਿਵਲ ਹਸਪਤਾਲ 'ਚ ਲੈ ਗਿਆ। ਤਦ ਨੂੰ ਰਾਹ 'ਚ
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਤੁਹਾਡੇ ਮੁੰਡੇ ਦੀ ਗੋਲੀ ਮਾਰੀ?
ਸਾਨੂੰ ਫੋਨ ਆਇਆ ਸੀਗਾ ਜੀ, ਘਰੇ ਫੋਨ ਆਇਆ ਸੀ ਤੇ ਬੁੜੀਆਂ ਰੋਣ ਲੱਗ ਗਈਆਂ। ਮੈਂ ਸੁੱਤਾ ਪਿਆ ਸੀ ਤੇ ਬੁੜੀਆਂ ਪਿੱਟਣ ਲੱਗ ਗਈਆਂ ਕਿ ਤੈਨੂੰ ਨਹੀਂ ਪਤਾ ਕੀ ਗੱਲ ਹੋਈ, ਸ਼ਸ਼ੂ ਤੇ ਗੋਲੀ ਮਾਰਤੀ, ਗੋਲੀ ਮਾਰਤੀ। ਮੈਂ ਕਿਹਾ ਹੈਂ? ਤੇ ਮੈਂ ਤਾਂ ਯਕਦਮ ਕੋਠੇ ਚੜ੍ਹਨ ਲੱਗਾ ਸੀਗਾ, ਘਬਰਾ ਗਿਆ ਮੈਂ।
ਤੁਸੀਂ ਉੱਥੇ ਉੱਥੇ ਮੌਕੇ ਤੇ ਗਏ ਸੀ?
ਮੌਕੇ ਤਾਂ ਅਸੀਂ ਉੱਥੇ ਨਹੀਂ ਪਹੁੰਚੇ ਜੀ, ਅਸੀਂ ਤਾਂ ਹਸਪਤਾਲ ਪਹੁੰਚੇ ਹਾਂ ਸਿੱਧਾ।
ਸਿਵਲ ਹਸਪੀਟਲ ਗਏ।
ਹਾਂ, ਹਾਂਜੀ, ਮੈਂ ਜਾ ਕੇ ਨਰਸਾਂ ਨੂੰ ਪੁੱਛਿਆ, ਕਹਿੰਦੇ ਨਹੀਂ ਅੰਕਲ ਸੌਰੀ, ਵੀ ਇਹ ਰਾਹ 'ਚ ਹੀ ਪੂਰਾ ਹੋ ਗਿਆ ਸੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
27 ਕੁ ਸਾਲ ਦੇ ਨੇੜੇ ਸੀ।
ਵਿਆਹਿਆ ਹੋਇਆ ਸੀ?
ਨਹੀਂ ਸਰ, ਅਨਮੈਰਿਡ ਸੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਕਹਿੰਦੇ ਵੀ ਇਹਨਾਂ ਨੂੰ ਫੜੋ, ਉਹ ਬੰਦੇ ਜਿਹੜੇ ਗਾਂਹ ਵੀ ਹੋਰ ਨਾ ਕਿਸੇ ਨਾਲ ਕਤਲ ਕਰਨ, ਕਿਸੇ ਨੂੰ ਜਾਇਜ਼ ਨਾ ਧੱਕਾ ਕਰਨ। ਸਾਨੂੰ ਤਾਂ ਇਹ ਇਨਸਾਫ ਚਾਹੀਦਾ, ਫਿਰ ਅਸੀਂ ਲਾਸ਼ ਚੱਕਣੀ ਆ।
ਉੱਥੇ ਇਸ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਨੇ ਕੀ ਕਿਹਾ, ਜ਼ਰਾ ਉਹ ਵੀ ਸੁਣਦੇ ਹਾਂ।
ਇੱਥੇ ਬਲਦੇਵ ਢਾਬਾ ਹੈ, ਇਹਦੇ ਉੱਪਰ ਜਿਹੜਾ ਸ਼ਸ਼ੀ ਪੁੱਤਰ ਓਮ ਪ੍ਰਕਾਸ਼ ਸਾਹਿਬ ਦੇ ਦੋਸਤਾਂ ਦੇ ਨਾਲ, ਇੱਕ ਦਾ ਨਾਮ ਰਣਦੀਪ, ਇੱਕ ਦਾ ਨਾਮ ਬਲਵੀਰ, ਇਹ ਦੋਨਾਂ ਦੇ ਨਾਲ ਇੱਥੇ ਖਾਣਾ ਖਾਣ ਵਾਸਤੇ ਆਇਆ ਸੀ। ਤੇ ਦੂਸਰੇ ਪਾਸੇ ਜਿਹੜੇ ਦੋਸ਼ੀ ਪਾਰਟੀ ਹੈ, ਉਹ ਵੀ ਇੱਥੇ ਜਿਹੜਾ ਹੋਟਲ ਤੇ ਆਏ ਸੀ। ਇਹਦੇ ਵਿੱਚ ਜਦੋਂ ਜਿਹੜਾ ਸ਼ਸ਼ੀ ਹੈ, ਉਹਨਾਂ ਨੇ ਉਹ ਬੀਅਰ ਚਾਹੀਦੀ ਸੀ। ਸ਼ਸ਼ੀ ਬੀਅਰ ਲੈਣ ਵਾਸਤੇ ਜਿਹੜਾ ਇੱਥੇ ਹੋਟਲ ਦੇ ਨਾਲ ਹੀ ਪਰੇ ਠੇਕਾ ਹੈ, ਉਹ ਠੇਕੇ ਤੇ ਗਿਆ ਤੇ ਉੱਥੇ ਉਹ ਜਿਹੜੇ ਦੂਸਰੇ ਜਿਹੜੇ ਦੋਸ਼ੀ ਪਾਰਟੀ ਹੈ, ਉਹ ਆਪਸ ਵਿੱਚ ਪਹਿਲਾਂ ਹੀ ਪੰਜ ਛੇ ਜਣੇ ਬਹਿਸ ਕਰ ਰਹੇ ਸੀ। ਜਦੋਂ ਇਹ ਉੱਥੇ ਪਹੁੰਚਿਆ ਤੇ ਜਿਹੜਾ ਉਹਨਾਂ ਨੇ ਇਹਦੇ ਨਾਲ ਵੀ ਬਹਿਸ ਕਰਨੀ ਸ਼ੁਰੂ ਕਰਤੀ, ਕਿਉਂਕਿ ਉਹ ਵੀ ਸ਼ਰਾਬੀ ਹਾਲਤ ਵਿੱਚ ਸਨ। ਤੇ ਇਹਨੇ ਜਦੋਂ ਅੱਗੋਂ ਥੋੜਾ ਵਿਰੋਧ ਕੀਤਾ ਤੇ ਉਹਨਾਂ ਨੇ ਪਹਿਲੇ ਇਹਦੇ ਥੱਪੜ ਮਾਰਿਆ। ਫਿਰ ਉਹ ਤੋਂ ਬਾਅਦ ਜਿਹੜਾ ਆਪਦੇ ਉਹਨਾਂ ਵਿੱਚੋਂ ਇੱਕ ਬੰਦੇ ਨੇ ਪਿਸਟਲ ਕੱਢ ਕੇ ਇਹਦੇ ਜਿਹੜਾ ਗੋਲੀ ਮਾਰੀ, ਜਿਹਦੇ ਨਾਲ ਇਹ ਡਿੱਗ ਪਿਆ, ਇਹਨੂੰ ਫਿਰ ਸਿਵਲ ਹਸਪੀਟਲ ਜਿਹੜਾ ਦਾਖਲ ਕਰਾਇਆ ਗਿਆ ਤੇ ਉੱਥੇ ਇਲਾਜ ਦੌਰਾਨ ਇਹਦੀ ਜਿਹੜੀ ਮੌਤ ਹੋ ਗਈ। ਇਹਦੇ ਸਬੰਧ ਵਿੱਚ ਅਸੀਂ ਜਿਹੜਾ FIR ਦਰਜ ਕਰ ਲਈ ਹੈ, ਜਿਹਦੇ ਵਿੱਚ ਇੱਕ 103 BNS ਤਹਿਤ ਤੇ 25, 27, 54 59 ਆਰਮਜ਼ ਐਕਟ ਤਹਿਤ ਜਿਹੜਾ ਮੁਕੱਦਮਾ ਦਰਜ ਕਰ ਲਿਆ ਤੇ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ, ਸੱਤ ਜਿਹੜੇ ਅਣਪਛਾਤੇ ਸਾਥੀ ਹੈ, ਇਹਨਾਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।
ਖੈਰ, ਇੱਕ ਪਾਸੇ ਤਾਂ ਦੇਖਿਆ ਜਾ ਰਿਹਾ ਕਿ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਜਿੱਥੇ ਹਾਲਾਤ ਠੀਕ ਨੇ ਪਰ ਉੱਥੇ ਅਜਿਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਕਿਵੇਂ ਨਿੱਕੀਆਂ ਮੋਟੀਆਂ ਤਕਰਾਰਬਾਜ਼ੀਆਂ ਵੀ ਖੂਨੀ ਰੂਪ ਧਾਰਨ ਕਰਨ ਲੱਗੀਆਂ ਨੇ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।